ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ Punjab 5 channel ਤੋਂ। ਅੱਜ ਆਪਾਂ ਪਹੁੰਚੇ ਹਾਂ khanori ਬਾਡਰ ਤੇ, ਜਿੱਥੇ ਕਿ ਸਾਡੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਸਾਡੇ ਦੋਆਬਾ ਕਿਸਾਨ ਸੰਘਰਸ਼ ਕਮੇਟੀ ਦੇ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਮੱਲੀ ਨੰਗਲ ਆਪਣੇ ਸਾਥੀਆਂ ਦੇ ਨਾਲ ਪਹੁੰਚੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਦੇਖੋ, ਗੱਲ ਇਸ ਤਰ੍ਹਾਂ ਕਿ ਅੱਜ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨੇ ਆਪਣੇ ਤੌਰ ਤੇ ਮੀਟਿੰਗਾਂ ਕਰਕੇ, ਜਥੇਬੰਦੀਆਂ ਨੇ ਤਕਰੀਬਨ 10 ਕੁ ਜਥੇਬੰਦੀਆਂ ਜਿਹੜੀਆਂ ਅੱਜ ਇੱਥੇ khanori ਬਾਡਰ ਦੇ ਉੱਤੇ, ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਹੋਏ ਨੇ, ਔਰ ਉਹਨਾਂ ਦੀ ਸਿਹਤ ਦਾ ਵੀ ਪਤਾ ਲੈਣ, ਪਲੱਸ ਜਿਹੜਾ ਮੋਰਚਾ ਆ ਉਹਦਾ ਵੀ ਸਰਵੇਖਣ ਕਰਨ ਕਿ ਉਹ ਕਿੱਥੇ ਖੜਾ ਆ, ਪਹੁੰਚੇ ਆ ਔਰ ਉਹਨਾਂ ਨੂੰ ਸਮਰਥਨ ਦੇਣ ਵੀ ਜਿਹੜਾ ਇੱਥੇ ਪਹੁੰਚੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਤੋਂ ਜਲਦੀ ਜਿਹੜੀ ਐਸਕੇਐਮ ਦੀ ਮੀਟਿੰਗ ਬੁਲਾ ਕੇ ਉਹਦਾ ਵਿੱਚ ਹੱਲ ਕੀਤਾ ਜਾਵੇ। ਗੱਲ ਕਰਨ ਦੀ ਇਹ ਆ ਕਿ ਦੇਖੋ, ਇੱਕ ਸੂਈ ਬਣਾਉਣ ਵਾਲਾ ਬੰਦਾ ਵੀ ਜਿਹੜਾ ਆ ਉਹ ਆਪਣਾ ਮੁੱਲ ਆਪ ਤੈਅ ਕਰਦਾ, ਔਰ ਇੱਕ ਕਿਸਾਨ ਆ ਜਿਹਨੇ 13 ਮਹੀਨੇ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਆਪਣੀ ਕਾਨੂੰਨ ਵਾਪਸ ਕਰਾਏ ਔਰ ਮੰਗਾਂ ਮਨਵਾਈਆਂ, ਔਰ ਉਹਨਾਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਅੱਜ 8 ਤੋਂ 9 ਮਹੀਨੇ ਫਿਰ ਦੁਬਾਰਾ ਸੜਕਾਂ ਦੇ ਉੱਤੇ ਬੈਠ ਕੇ ਅੰਦੋਲਨ ਕਰਨ ਦੇ ਬਾਅਦ ਮਰਨ ਵਰਤ ਤੇ ਬੈਠਣਾ ਸਰਕਾਰਾਂ ਦੇ ਮੱਥੇ ਦੇ ਉੱਤੇ ਬਹੁਤ ਵੱਡਾ ਕਲੰਕ ਹੈ ਇੱਕ, ਕਿ ਸਰਕਾਰ ਜਿਹੜੀ ਆ ਉਹ ਕਿਸਾਨੀ ਦਾ ਭਲਾ ਨਹੀਂ ਚਾਹੁੰਦੀ, ਕਾਰਪੋਰੇਟ ਘਰਾਣਿਆਂ ਦੇ ਜਿਹੜੀ ਆ ਉਹ ਹਰ ਵਕਤ ਜਿਹੜੀ ਆ ਹੱਕ ਦੇ ਵਿੱਚ ਹੈ। ਔਰ ਮੈਂ ਸਮੂਹ ਆਮ ਆਵਾਮ ਨੂੰ, ਕਿਸਾਨਾਂ ਨੂੰ, ਸਮੂਹ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਇਸ ਵੇਲੇ ਜਿਹੜਾ ਸਾਡਾ ਯੋਧਾ ਮਰਨ ਵਰਤ ਦੇ ਉੱਤੇ ਬੈਠਾ ਹੋਇਆ, ਉਹਦੀ ਜਿਹੜੀ ਸਿਹਤ ਆ ਉਹ ਬਹੁਤ ਡਾਊਨ ਹੋ ਚੁੱਕੀ ਆ, ਔਰ ਬੜੀ ਇਸ ਵੇਲੇ ਉਹ ਉਹਨਾਂ ਦੌਰਾਂ ਦੇ ਵਿੱਚ ਗੁਜ਼ਰ ਰਿਹਾ ਕਿ ਆਪਣੀ ਜਾਨ ਤੇ ਖੇਡਣ ਤੱਕ। ਆਪਾਂ ਵੱਧ ਤੋਂ ਵੱਧ khanori ਪਹੁੰਚੀਏ ਔਰ ਉਸ ਦਾ ਸਾਥ ਦਈਏ, ਸਰਕਾਰ ਦੇ ਉੱਤੇ ਦਬਾਅ ਬਣਾਈਏ ਤਾਂ ਜੋ ਜਿਹੜੀਆਂ ਸਾਡੀਆਂ ਮੰਗੀਆਂ ਹੋਈਆਂ ਮੰਨੀਆਂ ਹੋਈਆਂ ਮੰਗਾਂ ਆ ਉਹਨਾਂ ਨੂੰ ਸਰਕਾਰ ਪੂਰਨ ਤੌਰ ਤੇ ਲਾਗੂ ਕਰੇ ਔਰ ਅਸੀਂ ਆਪਣੇ ਸੂਰਮੇ ਯੋਧੇ ਨੂੰ ਇੱਥੋਂ ਜਿਹੜਾ ਆ ਉਹਦਾ ਮਰਨ ਵਰਤ ਖੁਲਵਾ ਕੇ ਔਰ ਖੁਸ਼ੀ-ਖੁਸ਼ੀ ਉਹਨੂੰ ਉਹਦੇ ਘਰ ਪਹੁੰਚਾਈਏ। ਅਸੀਂ ਇਹੀ ਤੁਹਾਡੇ ਮਾਧਿਅਮ ਰਾਹੀਂ ਸਾਰੇ ਹੀ ਲੋਕਾਂ ਨੂੰ, ਆਮ ਆਵਾਮ ਨੂੰ ਔਰ ਸਰਕਾਰਾਂ ਨੂੰ, ਸੈਂਟਰ ਸਰਕਾਰ ਨੂੰ ਵੀ ਔਰ ਪੰਜਾਬ ਸਰਕਾਰ ਨੂੰ ਵੀ ਇਸ ਗੱਲ ਦਾ ਮੈਸੇਜ ਦਿੰਦੇ।
ਤੇ ਪ੍ਰਧਾਨ ਜੀ, ਇੱਕ ਗੱਲ ਹੋਰ ਆ, ਸੈਂਟਰ ਸਰਕਾਰ ਨੇ ਕਿਹਾ ਤੁਸੀਂ ਟਰੈਕਟਰ ਟਰਾਲੀਆਂ ਲੈ ਕੇ ਨਹੀਂ ਆ ਸਕਦੇ ਤੇ ਤੁਸੀਂ ਪੈਦਲ ਜਾਂ ਰੇਲ ਗੱਡੀ ਰਾਹੀਂ ਤੁਸੀਂ ਆ ਸਕਦੇ ਹੋ। ਜਦੋਂ ਕਿਸਾਨਾਂ ਨੇ ਕੂਚ ਕਰਨ ਦੀ ਚਾਹੀ ਪੈਦਲ ਵੀ, ਤੇ ਫਿਰ ਵੀ ਉਹਨਾਂ ਮੂਹਰੇ ਮੁਸ਼ਕਲਾਂ ਖੜੀਆਂ ਕਰ ਦਿੱਤੀਆਂ। ਕੀ ਕਾਰਨ ਹੈ ਸਰਕਾਰ?
ਦੇਖੋ, ਸਰਕਾਰਾਂ ਚਾਹੁੰਦੀਆਂ ਨਹੀਂ ਮਸਲੇ ਹੱਲ ਕਰਨੇ। ਜੇਕਰ ਸਰਕਾਰਾਂ ਮਸਲੇ ਹੱਲ ਚਾਹੁੰਦੀਆਂ ਹੁੰਦੀਆਂ ਕਰਨੇ ਤਾਂ 13 ਮਹੀਨੇ ਜਦੋਂ ਅੰਦੋਲਨ ਤੋਂ ਬਾਅਦ ਸਾਰੀ ਸਹਿਮਤੀ ਬਣ ਕੇ ਅੰਦੋਲਨ ਖਤਮ ਹੋਇਆ ਸੀ ਤੇ ਉਹ ਜਿਹੜੀਆਂ ਮੰਗੀਆਂ ਹੋਈਆਂ ਮੰਗਾਂ ਆ ਉਹਨਾਂ ਨੂੰ ਲਾਗੂ ਕਰ ਦੇਣਾ ਸੀ। ਉਹ ਕੋਈ ਐਡਾ ਵੱਡਾ ਕੰਮ ਨਹੀਂ ਸੀ ਸਰਕਾਰ ਲਈ ਜੇ ਸਰਕਾਰ ਕਰਨਾ ਚਾਹਵੇ। ਪਰ ਸਰਕਾਰ ਜਿਹੜੀ ਉਹ ਕਾਰਪੋਰੇਟ ਘਰਾਣੇ ਪੱਖੀ ਆ, ਕਾਰਪੋਰੇਟ ਨੂੰ ਬਚਾਉਣ ਲਈ ਸਰਕਾਰ ਜਿਹੜੀ ਆ ਹਰ ਹੀਲਾ ਵਰਤ ਰਹੀ ਆ। ਕਰੋੜਾਂ ਰੁਪਈਆ ਕਾਰਪੋਰੇਟ ਦਾ ਕਰਜ਼ਾ ਮਾਫ ਕੀਤਾ ਜਾ ਸਕਦਾ ਪਰ ਕਿਸਾਨੀ ਦਾ ਨਹੀਂ।
ਦੇਖੋ, ਕਿਸਾਨ ਕੋਲੋਂ ਹਰ ਚੀਜ਼ ਖਰੀਦ ਕੇ ਉਹਨੂੰ ਹਰ ਚੀਜ਼ ਨੂੰ ਜਿਹੜਾ ਆ MSP ਦੇ ਉੱਤੇ ਪ੍ਰਿੰਟ ਲਾ ਕੇ ਵੇਚਿਆ ਜਾ ਸਕਦਾ, ਪਰ ਲੇਕਿਨ ਕਿਸਾਨ ਦੇ ਉੱਤੋਂ ਜਿਹੜਾ ਕਿਸਾਨ ਤੋਂ ਫਸਲ ਖਰੀਦਣੀ ਆ, ਚਾਹੇ ਉਹ ਕਣਕ ਆ, ਚਾਹੇ ਉਹ ਝੋਨਾ ਆ, ਚਾਹੇ ਉਹ ਆਲੂ ਆ, ਅਲੱਗ-ਅਲੱਗ ਫਸਲਾਂ, ਗੰਨਾ ਆ, ਉਹਦੀ MSP ਜਿਹੜੀ ਆ ਸਰਕਾਰ ਦੇਣ ਨੂੰ ਤਿਆਰ ਨਹੀਂ ਗੀ, ਜਿਹੜੀ ਕਿ ਬਹੁਤ ਹੀ ਦੁਖਦਾਈ ਹੈ।
ਇੱਕ ਮੁੱਦਾ ਹੋਰ ਹੈ ਜੀ, ਪੰਜਾਬ ਦੇ ਪਾਣੀਆਂ ਨੂੰ ਲੈ ਕੇ ਮੁੱਦਾ ਆ। ਕੁਝ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਜਾਂ ਹੋਰ ਜਥੇਬੰਦੀਆਂ ਵੀ ਇਹ ਮੁੱਦੇ ਨੂੰ ਲੈ ਕੇ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਕਰ ਰਹੀਆਂ ਜਾਂ ਸੂਬਾ ਸਰਕਾਰ ਨਾਲ ਗੱਲ ਕਰ ਰਹੀਆਂ ਪੰਜਾਬ ਦੇ ਪਾਣੀ ਨੂੰ ਲੈ ਕੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ, ਪੰਜਾਬ ਦੇ ਪਾਣੀਆਂ ਦੀ ਜਿੱਥੇ ਗੱਲ ਆਉਂਦੀ ਹੈ ਨਾ ਕਿ ਦੇਖੋ, ਰਿਪੇਰੀਅਨ ਸਿਧਾਂਤ ਦੇ ਅਨੁਸਾਰ ਜਿਹੜਾ ਬਿਲਕੁਲ ਜਿੰਨਾ ਵੀ ਉੱਤੋਂ ਪਾਣੀ ਆ ਰਿਹਾ, ਕਿਉਂਕਿ ਉਹ ਗਰਾਊਂਡ ਲੈਵਲ ਤੇ ਆ ਕੇ ਪੰਜਾਬ ਦਾ ਨੁਕਸਾਨ ਕਰ ਰਿਹਾ, ਉਹਦਾ ਪੰਜਾਬ ਤੇ ਹੱਕ ਆ ਔਰ ਉਹਨੂੰ ਰਾਜਸਥਾਨ ਨੂੰ ਦੇਣਾ ਔਰ ਉਹਨੂੰ ਹੋਰ ਹਰਿਆਣੇ ਨੂੰ ਦੇਣਾ, ਉਹ ਜਿਹੜਾ ਆ ਉਹ ਬਿਲਕੁਲ ਸਹੀ ਨਹੀਂਗਾ। ਉਹ ਦੇਖੋ, ਉਹਦੀ ਵੰਡ ਜਿਹੜੀ ਆ, ਮੈਪਿੰਗ ਜਿਹੜੀ ਪਾਣੀ ਦੀ ਮੈਪਿੰਗ ਹੋ ਕੇ ਉਹਦੇ ਆਧਾਰ ਤੇ ਵੰਡ ਹੁੰਦੀ ਆ। ਦੇਖੋ, ਸਰਕਾਰ ਨੇ ਮੇਰੇ ਹਿਸਾਬ ਨਾਲ ਲਗਭਗ ਕੋਈ 50 ਸਾਲ ਤੋਂ ਜਿਹੜੀ ਆ ਪਾਣੀ ਦੀ ਮੈਪਿੰਗ ਨਹੀਂ ਕਰਵਾਈ, ਉਹਨੂੰ ਮੈਪਿੰਗ ਕਰਵਾਉਣੀ ਚਾਹੀਦੀ ਆ ਔਰ ਜਿਹੜਾ ਸਾਨੂੰ ਬਣਦਾ ਸਾਡਾ ਪਾਣੀ ਦੇ ਕੇ, ਜੇ ਪਾਣੀ ਵਾਧੂ ਆ ਤੇ ਠੀਕ ਹੈ, ਮੈਪਿੰਗ ਦੇ ਉੱਤੋਂ ਸਰਕਾਰ ਦੇਵੇ, ਪਰ ਲੇਕਿਨ ਇਸ ਵੇਲੇ ਤਾਂ ਪੰਜਾਬ ਦੇ ਵਿੱਚ ਪਾਣੀ ਦੇ ਇਹੋ ਜਿਹੇ ਹਾਲਾਤ ਬਣੇ ਪਏ ਆ। ਜੇਕਰ ਦੁਆਬੇ ਦੀ ਗੱਲ ਕਰੀਏ, ਆਪਾਂ ਦੁਆਬੇ ਤੋਂ ਬਿਲੋਂਗ ਕਰਦੇ, ਪੂਰੇ ਪੰਜਾਬ ਦੀ ਵੀ ਗੱਲ ਕਰੀਏ, ਪੰਜਾਬ 'ਚ ਹਾਲਾਤ ਬੜੇ ਮਾੜੇ ਆ, ਪਰ ਦੁਆਬੇ ਦੇ ਵਿੱਚ ਸਭ ਤੋਂ ਮਾੜੇ ਹਾਲਾਤ ਆ ਇਸ ਵੇਲੇ। ਔਰ ਦੁਆਬੇ ਦੇ ਵਿੱਚ ਜਿਹੜੇ ਪੰਜਾਬ ਦੀਆਂ ਹੱਦਾਂ ਦੇ ਅੰਦਰ 4 ਡੈਮ ਬੰਨ੍ਹ ਕੇ ਜਿੰਨਾ ਵੀ ਦੁਆਬੇ ਦਾ ਚੋਆਂ ਦੇ ਵਿੱਚ ਪਾਣੀ ਚੱਲ ਕੇ ਜਿਹੜੀ ਸੇਮ ਦਾ ਸਿਸਟਮ ਸੀ, ਉਹ ਜਿਹੜਾ ਸਾਡਾ ਮਤਲਬ ਕਿ ਪਾਣੀ ਜਿਹਦੇ ਨਾਲ ਸਾਡਾ ਰੀਚਾਰਜਿੰਗ ਹੁੰਦਾ ਸੀ, ਉਹ ਸਾਰਾ ਹੀ ਪਾਣੀ ਬੰਨ੍ਹ ਕੇ ਜਿਹੜਾ ਆ ਉਹਨੂੰ ਇੱਕ ਸੈਰਗਾਹ ਬਣਾ ਕੇ ਔਰ ਦੁਆਬੇ ਨੂੰ ਬਿਲਕੁਲ ਡਰਾਈ ਕਰ ਦਿੱਤਾ ਗਿਆ, ਜਿਹੜਾ ਕਿ ਬਹੁਤ ਚਿੰਤਾ ਦਾ ਵਿਸ਼ਾ ਆ। ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਉਹ ਦੁਆਬੇ ਦੇ ਹਾਲਾਤ ਜਿਹੜੇ ਉਹ ਬਹੁਤ ਜ਼ਿਆਦਾ ਹੀ ਮਾੜੇ।
ਅੱਜ ਕਿਸਾਨਾਂ ਵੱਲੋਂ ਇੱਕ ਬਹੁਤ ਵੱਡੀ ਕੂਚ ਕੀਤੀ ਗਈ ਆ khanori ਨੂੰ, ਟਿਕੈਤ ਸਾਹਿਬ ਵੀ ਪਹੁੰਚੇ ਆ, ਉਹਨਾਂ ਨਾਲ ਤੁਹਾਡੀ ਵੀ ਮੁਲਾਕਾਤ ਹੋਈ ਆ, ਤੇ ਤੁਸੀਂ ਅਗਾਂਹ ਦਾ ਸਟੈਪ ਕੋਈ ਦੱਸ ਸਕਦੇ ਹੋ ਕਿਸਾਨਾਂ ਵੱਲੋਂ ਕੀ ਕੀਤਾ ਜਾਵੇ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਦੋਨੋਂ ਫੋਰਮਾਂ ਨੂੰ ਵੀ ਅਪੀਲ ਕੀਤੀ ਅਸੀਂ ਇੱਕ ਮੀਟਿੰਗ ਕਰਕੇ, ਟਿਕੈਤ ਸਾਹਿਬ ਵੀ ਮੀਟਿੰਗ ਦੇ ਵਿੱਚ ਬੈਠੇ ਸੀ ਔਰ ਅਸੀਂ SKM ਨੂੰ ਵੀ ਉੱਥੇ ਇਸ ਗੱਲ ਦਾ ਪ੍ਰਣ ਕੀਤਾ ਕਿ ਅਸੀਂ ਵੀ SKM ਦੇ ਵਿੱਚ ਜ਼ੋਰ ਮਾਰੀਏ ਕਿ ਸਾਰੇ ਹੀ ਜਿਹੜਾ ਫੋਰਮ ਆ ਇੱਕ ਥਾਂ ਇਕੱਤਰ ਹੋ ਕੇ ਜਿੱਦਾਂ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਲੜਿਆ ਸੀਗਾ ਅੰਦੋਲਨ, ਉਸੇ ਤਰ੍ਹਾਂ ਹੀ ਜਿਹੜਾ ਅੰਦੋਲਨ ਆ ਉਹ ਲੜਿਆ ਜਾਵੇ।
ਅਖੀਰ ਵਿੱਚ ਤੁਸੀਂ ਕੇਂਦਰ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਦੇਖੋ, ਕੇਂਦਰ ਸਰਕਾਰ ਨੂੰ ਤਾਂ ਅਸੀਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨੀ ਚਾਹੁੰਦੇ ਹਾਂ ਕਿ ਦੇਖੋ, ਕਿਸੇ ਦੀ ਜਾਨ ਨਾਲ ਖਿਲਵਾੜ ਕਰਨ ਦੀ ਜਗ੍ਹਾ ਜਿਹੜੀਆਂ ਸਾਡੀਆਂ ਮੰਗੀਆਂ ਹੋਈਆਂ ਜਿੰਨੀਆਂ ਵੀ ਮੰਗਾਂ ਮੰਨੀਆਂ ਹੋਈਆਂ, ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਉਹ ਲਾਗੂ ਕੀਤਾ ਜਾਵੇ, ਤਾਂ ਜੋ ਜਿਹੜਾ ਆ ਦੇਖੋ, ਇੰਨੇ ਦਿਨਾਂ ਤੋਂ ਲੋਕ ਕੰਮ ਛੱਡ ਕੇ ਸਾਰਾ ਕੁਝ ਕਰਕੇ ਅੰਦੋਲਨ ਲੜ ਰਹੇ ਆ, ਲੱਖਾਂ ਰੁਪਈਆ ਖਰਚ ਹੋ ਰਿਹਾ ਔਰ ਇੱਥੇ ਸੜਕੀ ਆਵਾਜਾਈ ਰੁਕੀ ਹੈ, ਹੋਰ ਬੜੇ ਕੁਝ ਹੋ ਰਿਹਾ, ਬਹੁਤ ਵੱਡਾ ਨੁਕਸਾਨ ਹੋ ਰਿਹਾ, ਗੱਡੀਆਂ ਇੰਨੀਆਂ ਆ ਜਾ ਰਹੀਆਂ, ਉਹ ਸਾਰੀਆਂ ਚੀਜ਼ਾਂ ਤੋਂ ਵਾਂਝੇ ਕਰਕੇ ਲੋਕਾਂ ਨੂੰ ਬਿਲਕੁਲ ਜਿਹੜੀਆਂ ਉਹਨਾਂ ਦੀਆਂ ਹੱਕੀ ਮੰਗਾਂ ਉਹਨਾਂ ਨੂੰ ਮਨਾਇਆ ਜਾਵੇ।
ਠੀਕ ਹੈ ਜੀ, ਇਹ ਸਨ ਸਾਡੇ ਸਰਦਾਰ ਬਲਵਿੰਦਰ ਸਿੰਘ ਮੱਲੀ ਨੰਗਲ। ਆਓ ਗੱਲਬਾਤ ਕਰਦੇ ਹਾਂ ਉਹਨਾਂ ਨਾਲ, ਸਾਡੇ ਡੱਲੀ ਸਾਹਿਬ ਵੀ ਪਹੁੰਚੇ ਆ, ਦੋ ਗੱਲਾਂ ਉਹਨਾਂ ਨਾਲ ਵੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਜੋ ਇੱਥੇ ਦਾ ਮਾਹੌਲ ਬਣਿਆ ਪਿਆ ਆ, ਤੁਸੀਂ ਵੀ ਪਹੁੰਚੇ ਹੋ, ਤੇ ਇਹੋ ਜਿਹੇ ਸਰਕਾਰ ਦੇ ਤਾਨਾਸ਼ਾਹੀ ਰਾਜ ਨੂੰ ਦੇਖ ਕੇ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਦਾ ਬਹੁਤ ਭਿਅੰਕਰ ਚਾਲ ਹੈ ਜੀ ਕਿ ਅਸੀਂ ਬਾਰ-ਬਾਰ ਰੋਡ ਜਾਮ ਕਰੀਏ ਤੇ ਸਾਡੇ ਨਾਲ ਪਬਲਿਕ ਦੀ ਲੜਾਈ ਹੁੰਦੀ ਰਹੇ, ਦੁਨੀਆ ਸਾਡੇ ਨਾਲ ਲੜਦੀ ਰਹੇ, ਪਬਲਿਕ ਨਾਲ ਕਿਸਾਨਾਂ ਦੀ ਡਿਬੇਟ ਹੁੰਦੀ ਰਹੇ ਨਾ, ਜਦ ਕਿ ਇਹ ਜੋ ਸਾਰੀਆਂ ਮੰਗਾਂ, ਲੜਾਈ ਸਾਡੀ ਸਰਕਾਰ ਦੇ ਨਾਲ ਹੈ। ਸਰਕਾਰ ਆਪਣੀ ਲੜਾਈ ਪਬਲਿਕ ਨਾਲ ਪਬਲਿਕ ਦੀ ਪਾ ਰਹੀ ਆ। ਅਸੀਂ ਨਹੀਂ ਚਾਹੁੰਦੇ ਕਿ ਆਪਾਂ ਇਹ ਰਾਹ ਬੰਦ ਕਰੀਏ, ਅਸੀਂ ਨਹੀਂ ਚਾਹੁੰਦੇ ਕਿ ਪਬਲਿਕ ਪਰੇਸ਼ਾਨ ਹੋਵੇ। ਸਰਕਾਰ ਜਿਹੜੀਆਂ ਸਾਡੀਆਂ ਮੰਗਾਂ ਸਹੀ ਤਰੀਕੇ ਨਾਲ ਮੰਗੇ, ਜ਼ੋਰ ਅਜਮਾਇਸ਼ ਕਰਨ ਤੇ ਸਾਨੂੰ ਮਨਾਹੀ ਹੈ। ਸਾਡਾ ਸੰਵਿਧਾਨ ਸਾਨੂੰ ਆਪਣਾ ਜਿਹੜਾ ਮੰਗ ਮਨਾਉਣ ਵਾਸਤੇ ਸਾਨੂੰ ਜਿਹੜਾ ਧਰਨਾ ਲਾਉਣ ਦੀ ਸਾਨੂੰ ਇਜਾਜ਼ਤ ਦਿੰਦਾ, ਉਹ ਵੀ ਇਜਾਜ਼ਤ ਤੇ ਸਾਨੂੰ ਧਰਨਾ ਨਹੀਂ ਹੈਗਾ। ਸਾਡੇ ਸੰਵਿਧਾਨ ਦੇ ਅਕੋਰਡਿੰਗ ਅਸੀਂ ਦਿੱਲੀ ਜਾ ਹੀ ਨਹੀਂ ਸਕਦੇ, ਜਦ ਕਿ ਜੰਤਰ ਮੰਤਰ ਇੱਕ ਜਗ੍ਹਾ ਮਿੱਥੀ ਗਈ ਆ ਜਿੱਥੇ ਬੈਠ ਕਰਕੇ ਅਸੀਂ ਆਪਣਾ ਧਰਨਾ ਲਗਾ ਸਕਦੇ ਹਾਂ। ਤੇ ਇੱਥੋਂ ਦੀ ਐਡੀ ਵੱਡੀ ਤਰਾਸਦੀ ਆ ਕਿ ਸਰਕਾਰ ਸਾਨੂੰ ਧਰਨਾ ਵੀ ਨਹੀਂ ਲਗਾਉਣ ਦੇ ਰਹੀ। ਅਸੀਂ ਜ਼ੋਰ ਅਜਮਾਇਸ਼ ਨਹੀਂ ਕਰ ਸਕਦੇ, ਅਸੀਂ ਧਰਨਾ ਨਹੀਂ ਲਗਾ ਸਕਦੇ। ਕੀ ਅਸੀਂ ਆਜ਼ਾਦ ਹਾਂ ਜਾਂ ਅਸੀਂ ਗੁਲਾਮ ਹਾਂ? ਸਾਨੂੰ ਸਮਝ ਨਹੀਂ ਆ ਰਹੀ।
ਤੇ ਪ੍ਰਧਾਨ ਜੀ, ਇਹੋ ਜਿਹੇ ਹਾਲਾਤ ਦੇਖੇ ਤੁਹਾਨੂੰ ਲੱਗ ਰਹੀ ਨੇ ਜਿਵੇਂ ਸਰਕਾਰਾਂ ਰੁਕਾਵਟਾਂ ਪਾ ਰਹੀਆਂ, ਕੋਈ ਤਾਨਾਸ਼ਾਹੀ ਰਵੱਈਆ ਰੱਖ ਰਹੀਆਂ, ਇਹਨਾਂ ਨਾਲ ਕਿਤੇ ਨਾ ਕਿਤੇ ਕਿਸਾਨਾਂ ਦੀ ਛਵੀ ਖਰਾਬ ਕਰਨ ਦਾ ਵੀ ਕੁਝ ਮਕਸਦ ਹੈ ਪਿੱਛੇ?
ਬਿਲਕੁਲ ਜੀ ਬਿਲਕੁਲ, ਉਹੀ ਤਾਂ ਮੈਂ ਕਹਿ ਰਿਹਾ। ਉਹ ਸਾਨੂੰ ਜਿਹੜੀ ਸਾਡੀ ਅਸਲੀ ਜਗ੍ਹਾ ਹੈ, ਧਰਨਾ ਲਾਉਣ ਦੀ ਅਸਲੀ ਜਗ੍ਹਾ ਤੇ ਸਾਨੂੰ ਦਿੱਲੀ ਪਹੁੰਚਣ ਹੀ ਨਹੀਂ ਦੇ ਰਹੇ। ਸਾਨੂੰ ਰਸਤੇ ਵਿੱਚ ਰੋਕਦੇ ਆ, ਜਿਹਦੇ ਨਾਲ ਆਮ ਪਬਲਿਕ ਪਰੇਸ਼ਾਨ ਹੋਵੇ। ਸਾਡੀ ਪਬਲਿਕ ਦੇ ਨਾਲ ਸਾਡੀ ਉਹ ਲੜਾਈ ਪਾ ਰਹੀ ਹੈ ਸਰਕਾਰ। ਸਰਕਾਰ ਜਿੱਥੇ ਸਾਡਾ ਜੰਤਰ ਮੰਤਰ ਸਾਡਾ ਏਰੀਆ ਬਣਾਇਆ ਹੋਇਆ ਦਿੱਲੀ ਦੇ ਅੰਦਰ, ਰਾਜਧਾਨੀ ਸਾਡੀ ਦਿੱਲੀ ਹੈ, ਉੱਥੇ ਸਾਨੂੰ ਪਹੁੰਚਣ ਦੀ ਇਜਾਜ਼ਤ ਤਾਂ ਦੇਵੇ। ਸਾਨੂੰ ਪੈਦਲ, ਕੋਈ ਪੈਦਲ ਜਾਣ ਵਾਸਤੇ ਕਹਿ ਰਿਹਾ, ਪੈਦਲ ਜਾਂਦੇ ਸਾਨੂੰ ਤਾਂ ਰੋਕਦੇ, ਗੱਡੀਆਂ ਜਾਂਦੇ ਸਾਨੂੰ ਤਾਂ ਰੋਕਦੇ ਨੇ। ਹਰ ਤਰੀਕੇ ਨਾਲ ਹੀਲੇ ਵਸੀਲੇ ਨਾਲ ਸਰਕਾਰ ਚਾਹੁੰਦੀ ਆ ਕਿ ਉਹ ਆਪਣਾ ਜਿਹੜਾ ਆ ਉਹਨਾਂ ਦੇ ਗਲ ਵਲੇਮਾ ਪਿਆ ਹੋਇਆ ਲਾਹ ਕਰਕੇ ਪਬਲਿਕ ਦਾ ਔਰ ਕਿਸਾਨਾਂ ਦੇ ਵਿੱਚ ਉਲਝਾ ਦਿੱਤਾ ਜਾਵੇ।
ਤੇ ਤੁਸੀਂ ਇਸ ਚੈਨਲ ਦੇ ਮਾਧਿਅਮ ਜਿਹੜੇ ਕੇਂਦਰ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਮੈਂ ਕੇਂਦਰ ਸਰਕਾਰ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹਾਂਗਾ ਵੀ ਇਹ ਕਿਸਾਨ ਵੀ ਇਸੇ ਹੀ ਦੇਸ਼ ਦੇ ਨੇ, ਕਿਸੇ ਹੋਰ ਦੇਸ਼ ਦੇ ਕਿਸਾਨ ਨਹੀਂ ਹੈਗੇ। ਜੇ ਕਿਸਾਨ ਫਸਲ ਉਗਾਉਂਦਾ ਹੈ ਤਾਂ ਦੇਸ਼ ਦਾ ਢਿੱਡ ਭਰਦਾ ਹੈ। ਜਿੰਨੇ ਵਪਾਰਿਕ, ਜਿੰਨੇ ਤੁਹਾਡੇ ਅਦਾਰੇ ਬਣੇ ਹੋਏ ਨੇ, ਇਸੇ ਕਿਸਾਨੀ ਦੇ ਸਿਰ ਦੇ ਉੱਤੇ ਚੱਲਦੇ ਨੇ। ਜੇ ਕਿਸਾਨੀ ਨੂੰ ਬਚਾਓਗੇ ਤਾਂ ਦੇਸ਼ ਅੱਗੇ ਬਚੇਗਾ, ਤਾਂਹੀਓ ਦੇਸ਼ ਚੱਲੇਗਾ। ਜੇ ਕਿਸਾਨੀ ਨੂੰ ਮਾਰੋਗੇ ਤਾਂ ਅਗਾਂਹ ਆਉਣ ਵਾਲੇ ਸਾਲ ਜਿਹੜੇ ਆ ਦੇਸ਼ ਦੀ ਆਮ ਜਨਤਾ ਵਾਸਤੇ ਬਹੁਤ ਮੁਸ਼ਕਿਲ ਹੈ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ। ਹੋਏ ਸਨ ਸਾਡੇ ਡੱਲੇਵਾਲ ਸਾਹਿਬ। ਤੇ ਤੁਹਾਨੂੰ ਇੱਕ ਵਾਰੀ ਆਪਣੇ ਕੈਮਰਾ ਬਾਰੇ ਵੀਰ ਨੂੰ ਕਹਿਣਾ ਚਾਹੂੰਗਾ ਵੀ ਪੂਰਾ ਇੱਕ ਧਰਨੇ ਦਾ ਇੱਕ ਮਾਹੌਲ ਦਿਖਾਇਆ ਜਾਵੇ ਵੀ ਕਿਵੇਂ ਲੋਕ ਆ ਰਹੇ ਨੇ ਦੂਰ ਦੂਰ ਤੱਕ, ਜੋ ਟੈਂਟ ਜਾਂ ਤੰਬੂ ਲੱਗੇ ਹੋਏ ਨੇ, ਟਰਾਲੀਆਂ ਨੂੰ ਇੱਕ ਰਿਹਾਇਸ਼ੀ ਜਗ੍ਹਾ ਦਾ ਬਣਾਇਆ ਹੋਇਆ। ਇੱਕ ਵਾਰ ਆਪਣੇ ਕੈਮਰੇ ਵਾਲੇ ਵੀਰ ਨੂੰ ਕਹੂੰਗਾ ਵੀ ਚਾਰ ਚੁਫੇਰੇ ਕੈਮਰਾ ਮਾਰਿਆ ਜਾਵੇ ਤੇ ਦਿਖਾਇਆ ਜਾਵੇ ਵੀ ਕਿਵੇਂ ਕਿਸਾਨ ਡਟੇ ਹੋਏ ਨੇ ਤੇ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਨੇ। ਅਖੀਰ ਵਿੱਚ ਸਾਰਿਆਂ ਦਾ ਹੀ ਧੰਨਵਾਦ ਕਰਦੇ ਹੋਏ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।